ਹਾਂਜੀ, ਸਤਿ ਸ੍ਰੀ ਅਕਾਲ ਜੀ। ਤੇ ਆਸ ਕਰਦੇ ਹਾਂ ਕਿ ਸਾਰੇ ਠੀਕ ਠਾਕ ਹੋ ਜੀ। ਤੇ ਅੱਜ ਲੈ ਕੇ ਆਏ ਆ ਜੀ ਆਪਣਾ ਨਵਾਂ ਬਲੌਗ। ਤੇ ਆਏ ਆ ਜੀ ਕੰਮ ਦੀ ਪ੍ਰਮੋਸ਼ਨ ਕਰਨ ਚਾਹਲ ਫਾਰਮ ਤੇ। ਤੇ ਕਣਕ ਲੱਗੇ ਹੋਏ ਵੱਢਣ। ਚਾਹਲ ਪਰਿਵਾਰ ਦਾ ਸਵੇਰੇ ਹੀ ਫੋਨ ਆਇਆ ਸੀ, ਕਹਿੰਦੇ ਅਸੀਂ ਕਣਕ ਵਢਾਉਣੀ ਤੇ ਸਾਡੀ ਕੰਮ ਦੀ ਪ੍ਰਮੋਸ਼ਨ ਕਰ, ਤੇ ਬੰਦੇ ਬੁੰਦੇ ਅਸੀਂ ਆਪੇ ਕਹਿੰਦੇ ਵੱਢਦੇ ਪਏ ਆ। ਤੇ ਆਪਣੇ ਅੱਜ ਬੱਦਲ ਹੋਏ ਆ ਤੇ ਤੁਸੀਂ ਦੇਖ ਸਕਦੇ ਹੋ ਜੀ, ਪਰਮਾਤਮਾ ਸੁੱਖ ਰੱਖੇ ਤਾਂ ਮੀਂਹ ਨਾ ਪਵੇ। ਤੇ ਰਾਤੀ ਥੋੜ੍ਹੀ ਕਿਣਮਣ ਜਿਹੀ ਹੋਈ ਸੀ। ਤੇ ਹਜੇ ਕਣਕਾਂ ਤਕਰੀਬਨ ਸਾਰਿਆਂ ਦੀਆਂ ਵੱਢਣ ਵਾਲੀਆਂ ਪਈਆਂ ਤੇ ਤੂੜੀਆਂ ਵੀ ਬਣਨੀਆਂ ਪਈਆਂ ਹਜੇ। ਤੇ ਤੁਸੀਂ ਦੇਖ ਸਕਦੇ ਹੋ ਮੇਰੇ ਪਿੱਛੇ ਬੱਦਲ ਕਿਵੇਂ ਹੋਏ ਆ। ਤੇ ਤੁਸੀਂ ਦੇਖ ਸਕਦੇ ਹੋ ਜੀ ਚਾਹਲ ਪਰਿਵਾਰ ਦੇ ਸੁਪੁੱਤਰ ਤੇ ਟਰਾਲੀ, ਟਰੈਕਟਰ ਤੇ ਸਵਰਾਜ ਉਹ ਖੜ੍ਹਾ ਤੇ ਉਹ ਕੰਬਾਈਨ ਚੱਲਦੀ ਹੋਈ ਤੇ ਆਪਣੇ ਇੱਕ ਉਹ ਮੁੰਡਾ ਪਾੜਾ ਉਹ ਭੱਜ ਗਿਆ। ਤੇ ਤੁਸੀਂ ਦੇਖ ਸਕਦੇ ਹੋ ਜੀ। ਹਾਂਜੀ, ਤੇ ਆਪਾਂ ਆ ਗਏ ਹਾਂ ਜੀ ਇੱਥੇ ਚਾਹਲ ਫਾਰਮ ਤੇ। ਤੇ ਪਹਿਲਾਂ 855।
Inder Ranu.
ਕਿੱਦਾਂ ਹਾਲ ਜੀ? ਕਿੱਦਾਂ ਅੰਕਲ?
ਠੀਕ ਹੈ ਜੀ ਮਹਾਰਾਜ।
ਠੀਕ ਹੈ ਜੀ, ਬਿੱਲਾ ਅੰਕਲ। ਤੇ ਉਧਰ ਆਪਣੇ ਉਹਦੇ ਰਾਇਲ ਚਾਹਲ ਤੇ ਮੁੱਛਾਂ ਨੂੰ ਵੱਟ ਦਿੰਦਾ ਹੋਇਆ, ਲਾਣੇਦਾਰ ਤੇ ਬੈਠਾ ਹੋਇਆ। ਕਦ ਦੇ ਲੱਗੇ ਹੋ ਮਿੱਟੀ?
ਹੋ ਗਿਆ ਘੰਟਾ ਕੁ।
ਘੰਟਾ?
ਹਾਂ, ਵਿੱਚ ਕਿਣੀਆਂ ਆ ਗਈਆਂ ਸੀ।
ਕਿਣੀਆਂ, ਔਖਾ ਹੁਣ ਕੰਮ ਯਾਰ।
ਵੱਢਣੀਆਂ, ਦਿਨ ਖਰਾਬ ਹੋ ਗਏ।
ਵੱਢੂਗੇ?
ਅੱਜ ਵੱਢੋਗੇ।
ਚਲਾਈ ਜਾਣੀ ਆ।
25 ਖੇਤ, ਠੀਕ ਹੋ, 30 ਖੇਤ ਹੋ ਜਾਣੇ।
ਹੁਣ ਇਸ ਤੋਂ ਬਾਅਦ ਇੱਥੇ ਕਿੰਨੇ ਖੱਤੇ ਆ?
ਇੱਥੇ ਤਾਂ ਸਾਢੇ ਕੁ ਪੰਜ ਖੱਤੇ ਹੈਗੇ।
ਸਾਢੇ ਪਤਾ, ਇਸ ਤੋਂ ਬਾਅਦ ਕਿੱਥੇ ਜਾਣਾ?
ਉੱਪਰ ਹੈਗੇ ਉੱਥੇ 18 ਖੱਤੇ।
ਠੀਕ ਆ।
ਉਹ ਸਕੂਲ ਕੋਲ ਦੋ ਖੱਤੇ ਵੱਢਣੇ ਪਹਿਲਾਂ ਫੇਰ।
ਹਾਂ ਹਾਂ।
ਫੇਰ ਉੱਧਰ ਸੀਤੇ ਵਾਲੇ ਚੱਲ ਚੱਲਾਂਗੇ।
ਆ ਦਿਹਾੜੀ ਲਾਉਣੀ ਆ ਠੋਕ ਕੇ ਜਿੰਨੇ ਵੱਢ ਹੋ ਗਏ।
ਇਹ ਟੁੱਟਵੇਂ ਜਿਹਾ ਵੱਢ ਹੋ ਜੂਗੇ।
ਨਾ, ਇਹ ਵੱਢ ਹੋ ਜੂਗਾ ਵਧੀਆ ਆਰਾਮ ਨਾਲ।
ਹਾਂ, ਉਹ ਫੇਰ ਇੱਕ ਥਾਂ ਰਹਿ ਜਾਣੀ ਆ, ਕੋਡਾਂ ਵਾਲੇ ਰਹਿ ਜਾਣੀ ਆ, ਅਟਾਰੀ ਰਹਿ ਜਾਣੀ ਆ।
ਠੀਕ ਆ ਜੀ। ਤੇ ਇੱਕ ਸਵੇਰ ਰਾਤੀ ਮੀਂਹ ਲੱਗ ਪਿਆ ਪੈਣ 12:30।
ਰਾਤੀ ਵੀ ਕਹਿੰਦੇ ਕਿੰਨੀਆਂ 11 ਕੁ ਦੱਸਦਾ।
ਆ 12:30, 12:15 ਲੱਗ ਪਿਆ ਸੀ ਪੈਣ।
ਪਤਾ ਨਹੀਂ ਲੱਗਾ, ਤਾਂ ਅੰਦਰ ਉੱਠੇ ਨਹੀਂ ਹੈਗੇ।
ਉਹ ਠੀਕ ਆ ਜੀ। ਤੇ ਤੁਸੀਂ ਦੇਖ ਸਕਦੇ ਹੋ ਬਿੱਪੂ। ਮੂਹਰੇ ਦੇਖ ਲੈ ਵੱਟ। ਉਹ ਵੱਟਾਂ ਵੀ ਨਹੀਂ ਦੇਖਦਾ। ਤੇ ਆਪਣੇ ਲੱਗੇ ਹੋਏ ਜੀ ਵੱਢਣ ਚਾਹਲ ਫਾਰਮ ਤੇ ਕਣਕ ਤੇ ਜੱਗਿਆਂ ਵਾਲੇ ਰੋਡ ਤੇ ਖੇਤ ਵਾ ਜੀ ਪੰਜ ਕੁ ਖੱਤੇ। ਤੇ ਮੁੰਡੇ ਬਹੁਤ ਮਿਹਨਤੀ ਆ ਤਿੰਨੇ ਭਰਾ। ਉਹ ਜੀ ਮੁੰਡਾ ਆ ਗਿਆ ਫੋਰਡ 3620 ਵਾਲਾ। ਵਧੀਆ। ਹੋਰ ਠੀਕ ਠਾਕ?
ਹਾਂਜੀ। ਕਿੱਦਾਂ ਲੱਗੀ ਮਸ਼ੀਨ?
ਮਸ਼ੀਨ ਬਹੁਤ ਘੈਂਟ ਵਾ।
ਚਲ ਆਪਣੀ।
ਤੇ ਦੇਖ ਸਕਦੇ ਵਿਸ਼ਾਲ ਵਾਲਿਆਂ ਦੀ ਇਹ ਵੀ ਕੰਬਾਈਨ।
ਨਵੀਂ ਚੀਜ਼ ਦਾ ਫਾਇਦਾ।
ਹਾਂ।
ਕੰਮ ਬਹੁਤ ਆ।
ਇਹ ਆਪਣਾ ਬਿੱਪੂ ਆ ਗਿਆ ਜੀ ਰਾਇਲ। ਬੱਚਾ ਕਣਕ ਦਿਖਾਲਦਾ ਵੀ। ਤੇ ਤੁਸੀਂ ਦੇਖ ਸਕਦੇ ਹੋ ਕਣਕ। ਇਹ ਕਾਲੀ ਕਣਕ ਵਾ, ਕਾਲੀ ਕਣਕ।
ਤੇਰੇ ਵਜਨ ਨੂੰ ਭਾਰਾ।
ਦੋ ਹੀ ਭਰਾ, ਇੱਕ ਤੀਜਾ 855 ਤੇ ਬੈਠਾ ਤੇ ਇੱਕ ਬਿੱਪੂ ਚਾਹਲ, ਇੱਕ ਖੰਦਾ। ਤਿੰਨੇ ਭਰਾ ਮਿਹਨਤੀ ਆ।
ਚੱਬਣਾ ਲੈ ਰਹਿਣ ਦੇ, ਵਧੀਆ ਬਣ ਜਾਣਾ।
ਇਹਨਾਂ ਦੀ ਇਹ ਖਾਸੀਅਤ ਹੈ, ਕਦੇ ਇਹਨਾਂ ਨੇ ਲਗਭਗ ਹੁਣ 50 ਖੇਤਾਂ ਦੀ ਖੇਤੀ ਕਰਦੇ ਆ ਤਿੰਨੇ ਭਰਾ, ਤੇ ਇਹਨਾਂ ਨੇ ਬੰਦਾ ਨਹੀਂ ਕੋਈ ਰੱਖਿਆ, ਵੱਟਾਂ ਵੀ ਆਪੇ ਲਿਪਦੇ ਆ।
ਉਹਦੇ ਅੰਕਲ ਲੱਗਿਆ ਹੋਇਆ।
ਇੱਕ ਅੰਕਲ ਸੱਦੇ ਅੱਜ। ਓਹੋ।
ਉਹਨਾਂ ਦੀ ਯਾਰੀ ਆ ਤਾਂ।
ਠੀਕ ਆ। ਪਾਪਾ ਕਿੱਥੇ ਗਿਆ ਤੁਹਾਡਾ?
ਪਾਪਾ ਥੋੜਾ
ਪਾਪਾ ਰੈਸਟ ਤੇ, ਉਹਨੇ ਪੱਗ ਬੰਨ੍ਹਤੀ ਐਤਕੀਂ।
ਹਾਂ।
ਉਹਨੇ ਰਿਟਾਇਰਮੈਂਟ।
ਰਿਟਾਇਰਮੈਂਟ ਦੇਤੀ ਪਾਪੇ ਦੀ।
ਰਿਟਾਇਰਮੈਂਟ ਨਹੀਂ ਸਰਪੰਚੀ ਵੀ ਲੈਣੀ ਆ।
ਲਓ ਜੀ, ਬਿੱਲਾ ਬਾਈ ਸਾਡੇ ਆਏ ਆ ਇੱਥੇ ਸਾਨੂੰ ਦੇਖਣ ਬਈ।
ਸਾਡੇ ਪੰਚ ਸਾਹਿਬ ਜਿਨ੍ਹਾਂ ਨੇ ਆਉਣ ਵਾਲੇ ਟਾਈਮ 'ਚ ਪੰਚੀ ਦੇ ਵੀ ਅਹੁਦੇਦਾਰ ਪੱਕੇ ਹੋ ਰਹੇ ਆ।
ਕੱਲ ਕਿੰਨੇ ਵੱਢੇ ਬਿੱਲੇ ਬਾਈ ਤੁਸੀਂ?
ਕੱਲ ਵੱਢ ਲਏ ਵੀ ਯਾਰ, 15 ਕੁ ਖੱਤੇ ਵੱਢੇ ਆ।
ਸਵੇਰੇ ਮੀਂਹ ਆ ਗਿਆ ਸੀ, ਹੁਣ ਤਾਂ ਬਚਾਅ ਆ।
ਉਹ ਲੈ ਬਾਬੇ, ਸਵੇਰੇ 12:30 ਮੀਂਹ ਆ ਗਿਆ ਰਾਤੀਂ। ਤੇ ਬਾਪੂ ਹੁਣੀ ਆ ਕੇ ਠਾਲਣ ਲੱਗ ਪਏ, ਉੱਠੋ, ਟਰਾਲੀਆਂ ਢਕਣੀਆਂ। ਤੇ ਭਰਾਵਾ ਟਰਾਲੀਆਂ ਢਕਣੀਆਂ।
ਹੁਣ ਵੀ ਹੁਣ ਵੀ ਆ ਗਿਆ ਸੀ।
ਸਵੇਰੇ ਮੀਂਹ ਆ
ਸਵੇਰੇ ਆ ਗਿਆ।
ਟਰਾਲੀਆਂ ਖਾਲੀ ਹੋ ਗਈਆਂ ਸਾਰੀਆਂ ਹੀ।
ਹਾਂ, ਸਵੇਰੇ ਗਏ ਸੀ ਖਾਲੀ ਕਰਨ 4 ਕੁ ਵਜੇ। ਤੇ ਜੱਸੀ ਬੈਠਾ ਹੈ ਉੱਥੇ।
ਮੰਡੀ ਹੈ ਭਾਜੀ?
ਜੱਸੀ ਮੰਡੀ ਬੈਠਾ, ਮੈਂ ਜਾਣਾ ਲੁਧਿਆਣੇ ਨੂੰ ਮੈਂ। ਤੇ ਤਾਂ ਰੈਡੀ ਹੋ ਕੇ ਆਏ ਤਾਂ ਫੋਨ ਆਇਆ ਸੀ।
ਸਵੇਰੇ ਵੀ ਇੱਥੇ ਕੁ ਵੱਢਦੇ ਸੀ ਉਦੋਂ ਜਦੋਂ ਮੀਂਹ ਆਇਆ।
ਠੀਕ ਆ। ਤੁਸੀਂ ਕਿੰਨੇ ਵੱਢਣੇ ਆ?
ਵੱਢ ਈ ਲੈਣੇ ਆ ਅੱਜ ਜਿੰਨੇ ਕੁ ਵੱਢ।
ਪਿੰਡ ਟੁੱਟਵੇਂ ਸਾਰੇ ਰਾੜ ਦੇਣੇ।
ਦਿਨ ਲੱਗੇ ਤੇ ਜਿੱਦਾਂ ਦਿਨ ਲੱਗ ਗਿਆ, ਵਧੀਆ ਲੱਗ ਗਿਆ ਤਾਂ ਫਿਰ ਉਸ ਹਿਸਾਬ ਨਾਲ।
ਜ਼ਮੀਨ ਖਰੀ ਆ ਇਹ, ਜ਼ਮੀਨ ਵਿੱਚ ਬ੍ਰੇਕਡਾਊਨ ਘੱਟ ਹੀ ਹੁੰਦੀ ਆ। ਲਗਾਤਾਰ।
ਬੱਲੇ ਬੱਲੇ ਬੱਲੇ, ਆ ਤਾਂ ਰੌਣਕਾਂ ਲੱਗੀਆਂ। ਕਿਹੜਾ ਟਰੈਕਟਰ ਕੱਢ ਲਿਆ ਇਹਨਾਂ ਨੇ ਓਏ? ਸਵਰਾਜ 963, ਆਏ ਹਾਏ। ਇੱਧਰ ਮੱਟੀ, ਇੱਧਰ ਸ਼ਰਮਾ ਜੀ ਆਇਓ ਆ। ਓ ਕੀ ਹੋਇਆ? ਬਹੁਤ ਅੱਛੇ। ਫਸਾਤਾ ਗੁੱਲਾ ਇਹਨਾਂ ਨੇ, ਵੱਡੇ ਕਾਰੀਗਰ ਆ ਦੇ ਲੈ। ਬਹੁਤ ਅੱਛੇ ਆ ਕਾਰੀਗਰ, ਉਹ ਦੇ, ਉਹ ਦੇ, ਵੱਡਾ ਨੇ ਕਾਰੀਗਰ। ਚਾਚਾ, ਕੀ ਹੋਇਆ ਤੁਹਾਨੂੰ? ਗੁੱਲਾ ਫਸਾਤਾ
ਜ਼ਿਆਦਾ ਖਾ ਲਿਆ ਇਹਨਾਂ ਨੇ।
ਨੇ ਕਾਂਟੋ।
ਜ਼ਿਆਦਾ ਖਾਧਾ ਆ।
ਚੱਲ ਚੱਲ। ਲੈ, ਆ ਗੁੱਲਾ ਫਸਾਤਾ ਵੱਡੇ ਕਾਰੀਗਰ। ਤੇ ਤੁਸੀਂ ਦੇਖ ਸਕਦੇ ਮੁੰਡੇ ਪਾਇਲਟ ਬਹੁਤ ਤਕੜੇ ਆਏ ਹੋ ਆ। ਤੇ ਇੱਕ ਉਹ ਸ਼ਰਮਾ ਜੀ ਸੀ, ਇੱਕ ਆ ਗੁਰਪਿੰਦਰ। ਤੇ ਤੁਸੀਂ ਦੇਖ ਸਕਦੇ ਇਹਨਾਂ ਨੇ ਗੁੱਲਾ ਵਿੱਚ ਫਸਾਤਾ। ਉਹ ਲੈਫਟ ਲਾ ਨਾਲ, ਲੈਫਟ। ਚੱਲ ਚੱਲ, ਲੈਫਟ, ਲੈਫਟ ਲਾ। ਝਟਕੇ ਜੇ ਮਰਾ, ਝਟਕੇ।
ਚੱਲ ਉਹ ਗਈ, ਗਈ ਓਏ। ਲੈ, ਆਹ ਦੇਖੋ ਇਹਨਾਂ ਦੇ ਲੱਛਣ। ਆਹ ਦੇ ਡਰਾਈਵਰ, ਆਹ ਦੇ ਮੁੰਡਾ। ਓਏ, ਇਹਨੂੰ ਮੂੰਹ ਦਿਖਾਈਂ ਆਪਣਾ ਓਏ। ਓ ਗੁਰਪਿੰਦਰ, ਆਹ ਦੇ ਡਰਾਈਵਰ। ਆਹ ਦੇਖ ਲਾ, ਸਟੈਂਡ ਇਹ ਲਾਇਆ ਨਹੀਂ ਇਹਨਾਂ ਨੇ, ਕਾਰਨਾਮੇ ਦੇਖੋ ਇਹਨਾਂ ਦੇ। ਇੱਕ ਆ ਮੱਟੀ ਹੋਇਆ, ਇੱਕ ਆ ਕਾਲਾ ਜੀ। ਆਹ ਦੇ, ਆਹ ਦੇ ਖਰਾ ਡਰਾਈਵਰ, ਆਹ ਦੇ। ਬਹੁਤ ਅੱਛੇ ਇਹਨਾਂ ਦੇ ਆ, ਦੇਖ ਲਓ ਲੱਛਣ। ਤੇ ਅੱਗੇ ਸਾਈਡ ਤੇ ਟਰਾਲੀ ਪਾਉਣ ਤੇ ਹੁਣ ਸਾਈਡ ਤੋਂ ਚੱਕੂਗੇ, ਤੁਸੀਂ ਦੇਖ ਸਕਦੇ ਹੋ ਇਹਨਾਂ ਨੇ। ਉਹ ਮੁੰਡਾ ਦੇਤਾ ਥੱਲੇ ਓਏ। ਕੀ ਹੋਇਆ ਓਏ? ਉਹ ਤੂੰ ਪਰੇ ਆ ਜਾ ਕਾਕੇ ਦੇ, ਥੱਲੇ ਆ ਜਾਣਾ। ਇਹਨਾਂ ਦੇ ਲੱਛਣ ਦੇਖੋ ਕਿਹੜੇ ਆ। ਉਹ ਮੁੰਡਾ ਥੱਲੇ ਦੇ ਦੇਣਾ ਸੀ। ਚਾਚਾ ਸਟੈਂਡ ਲਾਉਣਾ ਭੁੱਲ ਗਿਆ ਸੀ। ਵਾਹ ਨਹੀਂ, ਤੈਂ ਨਹੀਂ ਕੀਤਾ। ਇੱਟਾਂ ਲਾਈਆਂ ਆ। ਉਹ ਆ ਟਰੈਕਟਰ ਬੈਕ ਕਰ ਲਾ। ਕਾਰੀਆਂ, ਮੀਨਾਕਾਰੀਆਂ ਕਰਦਿਆਂ ਨੇ ਸਟੈਂਡ ਥੱਲੇ ਛੱਡਿਆ ਨਹੀਂ। ਤੁਸੀਂ ਦੇਖ ਸਕਦੇ ਹੋ ਜੀ, ਲੱਗੇ ਹੋਏ ਬਹਿਸਣ ਆਪਸ ਵਿੱਚ ਹੀ। ਤੇ ਗੁੱਲੀ ਇਹਨਾਂ ਨੇ ਪਾਈ ਨਹੀਂ ਹਜੇ ਵੀ।
2 ਘੰਟੇ ਹੋ ਗਏ ਬਿੱਲੇ ਭਾਈ, 2 ਘੰਟੇ। ਅਸੀਂ
ਤੇ ਤੁਸੀਂ ਦੇਖ ਸਕਦੇ ਹੋ ਟਰਾਲੀ ਪਾਉਣ ਲੱਗੇ ਜੀ। ਡਰਾਈਵਰ ਸਾਡੇ ਸਾਰੇ ਪਿੰਡ ਦੇ ਖਰੇ ਹੀ ਆ। ਉਹ ਚੱਲ। ਤੇ ਤੁਸੀਂ ਕਮੈਂਟ ਕਰਕੇ ਜਰੂਰ ਦੱਸਿਓ ਜੀ ਤੇ ਕਿਵੇਂ ਦਾ ਲੱਗਦਾ ਵਲੌਗ ਤੁਹਾਨੂੰ। ਤੇ ਜੁੜੇ ਰਹੋ ਜੀ ਸਾਰੇ ਜਣੇ ਲਾਈਵ ਟੈਲੀਕਾਸਟ ਦੇ ਨਾਲ। ਜਿਨ੍ਹਾਂ ਨੇ ਹਜੇ ਚੈਨਲ ਨਹੀਂ ਸਬਸਕ੍ਰਾਈਬ ਕੀਤਾ ਤੇ ਸਾਰਿਆਂ ਨੇ ਸਬਸਕ੍ਰਾਈਬ ਕਰ ਦਿਓ ਤੇ ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਦੱਬ ਕੇ। ਲੈ ਆਹ ਦੇਖੋ ਕੀ ਕਰਨ ਲੱਗੇ ਆ। ਇਹਨਾਂ ਤੋਂ ਹਲੇ ਟਰਾਲੀ ਨਹੀਂ ਪਈ ਹੋਗੀ, ਘੰਟਾ ਡੇਢ ਘੰਟਾ ਹੋ ਗਿਆ ਇਹਨਾਂ ਤੋਂ।
ਦੋ, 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 ਅਸੀਂ ਅੰਦਰ ਤੂੜੀ ਕੱਢ ਆਏ।
ਹਾਂ, ਕੀ ਕਰਦਾ ਸੀ?
ਅਸੀਂ ਤੂੜੀ ਕੱਢ ਕੇ ਆਏ ਬਾਹਰ।
ਹਾਂ, ਫੇਰ?
ਪੰਜ ਛੇ ਪੱਲੀਆਂ।
ਆ ਬੱਲੇ ਤੇਰੇ। ਤੇ ਹੁਣ ਟਰਾਲੀ ਪਈ ਆ ਜਾ ਕੇ, ਤੁਸੀਂ ਦੇਖ ਸਕਦੇ ਹੋ। ਪਹਿਲਾਂ ਇਹਨਾਂ ਨੇ ਸਟੈਂਡ ਨਹੀਂ ਲਾਇਆ ਤੇ ਟਰਾਲੀ ਥੱਲੇ ਸੱਟ ਤੀ ਜੱਬਲਾਂ ਨੇ। ਓ ਚੱਲ ਮੱਟੀ ਤੂੰ ਬੈਠ, ਇਹਨਾਂ ਦੀ ਬੱਸ ਨਹੀਂ ਇਹਨਾਂ ਦੇ। ਓ ਤੂੰ ਬੈਠ ਭਾਪੇ ਦੇ ਟਰੈਕਟਰ ਤੇ ਓਏ। ਤੇ ਬਹਿ ਗਿਆ ਜੀ 855। ਲੈ।
ਚੱਲ, ਚੱਲ, ਚੱਲ। ਓ ਇੱਧਰ ਰੱਖ ਉਰੇ। ਓ ਉਰੇ ਨੂੰ। ਆਹ ਪਾਇਲਟ ਸੀ ਮੁੰਡਾ, ਜਿਹਨੇ ਸਟੈਂਡ ਲਾਇਆ ਨਹੀਂ ਇਹਨਾਂ ਨੇ।
ਸਟੈਂਡ ਮਾਰਾ ਉਹਦੇ ਲਾਉਣਾ।
ਇਹ ਕਹਿੰਦਾ ਮੈਂ ਨਹੀਂ ਜਾਣਾ। ਚਲੋ ਠੀਕ ਆ ਜੀ, ਮਿਲਦੇ ਆ ਫੇਰ। ਚੰਗਾ ਜੀ।
ਚੰਗਾ, ਤੇਰਾ ਬਲੌਗ ਹੋ ਗਿਆ ਪੂਰਾ। ਰਹਿੰਦਾ ਨਾ ਉੱਥੇ ਆ ਜਾ।
ਆਉਣੇ, ਆਉਣੇ ਉੱਥੇ ਨੂੰ। ਤੇ ਸ਼ਰਮਾ ਜੀ, ਚੰਗਾ ਜੀ। ਓਕੇ। ਦਾਣਾ ਮੰਡੀ ਪਹੁੰਚ ਗਏ ਆ ਜੀ ਤੇ ਆਪਣੇ ਪੂਰਾ ਰੱਛ ਪਿਆ ਆ ਤੇ ਉੱਤੇ ਮੌਸਮ ਵੀ ਖਰਾਬ ਹੋਇਆ ਤੇ ਤੁਸੀਂ ਦੇਖ ਸਕਦੇ ਪੱਖਾ ਚੱਲਦਾ ਹੋਇਆ ਤੇ ਲੱਗਦਾ ਪਿਆ ਢੇਰੀ ਨੂੰ ਆਪਣੀ ਤਾਂ ਨਹੀਂ ਹੈਗਾ, ਆਪਣੀ ਨਾਲੇ ਠਹਿਰ ਕੇ ਭਰੂਗੇ ਜੀ। ਪੂਰਾ ਰੱਛ ਵਾ ਜੀ ਤੇ ਮੌਸਮ ਵੀ ਉੱਤੋਂ ਖਰਾਬ ਬਹੁਤ ਹੋਇਆ ਤੇ ਪਰਮਾਤਮਾ ਸੁੱਖ ਰੱਖੇ ਤੇ ਨਾ ਮੀਂਹ ਪਵੇ ਨਾ ਤੇ ਕਣਕਾਂ ਚੱਕ ਹੋ ਜਾਣ ਸਾਰਿਆਂ ਦੀਆਂ ਤੇ ਤੂੜੀਆਂ ਬਣ ਜਾਣ। ਤੇ ਤੁਸੀਂ ਦੇਖ ਸਕਦੇ ਬੁਲਟ ਵੀ ਆਇਆ ਆਪਣਾ ਤੇ ਇੱਧਰ ਢੇਰੀਆਂ ਢਕੀਆਂ ਆ ਤੇ ਆਹ ਹੈਗੀ ਆ ਢੇਰੀ ਆਪਣੇ ਸੋਹੀ ਸਾਹਿਬ ਦੀ ਤੇ ਇਹਨੂੰ ਅਜੇ ਪੱਖਾ ਲੱਗਣਾ ਆ ਤੇ ਉੱਧਰ ਪੱਖਾ ਲੱਗਦਾ ਹੋਇਆ ਤੁਸੀਂ ਦੇਖ ਸਕਦੇ। ਤੇ ਆਪਣੇ ਬਾਰੂ ਆੜ੍ਹਤੀਏ ਦੇ ਆਏ ਆ ਜੀ, ਲੱਗੇ ਹੋਏ ਆ, ਲੇਬਰ ਪੂਰੀ ਖੁਸ਼ ਆ। ਕਿੱਦਾਂ ਹਾਲ?
ਹਾਂਜੀ।
ਠੀਕ ਠਾਕ?
ਠੀਕ ਹੈ ਜੀ।
ਲਾ ਦਿਓ ਹੁਣ ਕੰਡਾ। ਕੋਲ ਬਿੱਪੂ ਬਾਈ ਆਇਆ ਸੀ ਟਰਾਲੀ ਲੈ ਕੇ ਵੀ, ਇਹ ਜੋਗੇ ਆੜ੍ਹਤੀਏ ਦੇ ਸੱਟਦੇ ਆ ਤੇ ਮੁੰਡਾ ਮਿੱਟੀ ਨਾਲ ਮਿੱਟੀ ਹੋਇਆ, ਪਰ ਪਰਵਾਹ ਨਹੀਂ ਮੰਨਦਾ। ਹਾਏ ਹਾਏ।
ਉਧਰ ਲਾਲਾ ਜੀ ਖੜੇ ਆ, ਉਹਦੇ ਬਾਹਾਂ 'ਚ ਬਾਹਾਂ ਲੈ ਕੇ।
ਲਾਲਾ ਜੀ। ਸਹੀ ਆ। ਹੋਰ ਕਿੰਨਾ ਕੁ ਵੱਢਤਾ?
ਵੱਢ ਹੋ ਗਈ ਆ ਕਣਕ, 2, 5, 8-10 ਕਿੱਲੇ ਵੱਢ ਹੋ ਗਏ।
ਉਧਰ ਵੱਢ ਕੇ ਜੱਜਿਆਂ ਵਾਲੇ?
ਹੋਰ।
ਹੁਣ ਕਿੱਧਰ ਆ?
ਹੁਣ ਇੱਧਰ ਉਹ ਆਪਣੇ ਦਾਗ ਵਾਲੇ ਫਾਟਕ ਆਏ ਹੋਏ।
ਚੱਲ ਮਾੜਾ ਮਿਲ ਫਿਰ ਬਾਈਆਂ। ਭਰਦੇ ਪਏ ਆ ਜੀ ਬੋਰੀਆਂ, ਦੇਖੋ। ਆ ਦੇਖ ਉਹਦੀ ਟੌਰ ਕਿੱਦਾਂ ਕੱਢ ਕੇ ਆਏ ਓਏ।
ਬੁੱਗੇ, ਜਾਗੋ ਤੇ ਆਇਆ? ਜਾਗੋ ਆ।
ਮੈਂ ਕਿਹਾ ਇੱਥੇ ਸਾਰੇ ਪਿੰਡ ਦੇ ਇਕੱਠੇ ਹੋ।
ਦੇਖ ਲੈ ਟੌਰ ਕਿੱਦਾਂ ਕੱਢੀ ਆ ਮੁੰਡੇ ਨੇ, ਲੈ ਜੀਨ ਪਾਈ ਆ, ਸ਼ੂ। ਓਏ, ਕਿਤੇ ਨਹੀਂ ਤੇਰੀਆਂ ਬਾਹਾਂ ਕਾਲੀਆਂ ਹੁੰਦੀਆਂ।
ਨਾ।
ਦੇਖ ਲੈ ਬਾਹਾਂ ਵੀ ਢਕੀਆਂ ਲੈ।
ਆਹ ਦੇਖ ਤਾਂ ਪੂਰੀ, ਤਾਂ ਹੀ ਪੂਰੇ ਬਾਹਰ ਪਾਈ ਹੋ ਆ।
ਓਏ, ਉਹ ਇਹ ਤਾਂ ਵਿਆਹ ਆ, ਵਿਆਹੰਦੜ ਇਹ ਤਾਂ।
ਇਹਦਾ ਬਾਹਰ ਬਣੇ ਨਾ ਪਾ ਘੁੰਮੇ ਤੇ ਬਾਹਰ ਪਾ ਘੁੰਮੇ
ਜੀਨ ਮਾਰਾ। ਜੀਨ, ਓਏ ਹੋਏ ਹੋਏ ਹੋਏ।
ਜ਼ੂਮ, ਓਏ ਹੋਏ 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 ਹੋਏ।
ਨਹੀਂ, ਇਹ ਦੋਵੇਂ ਦੇ ਲਾਲੀ ਦੇ।
ਅਰੇ ਫੇਰ ਬਾਹਾਂ।
ਬਾਹਾਂ ਮਾੜਾ ਦਿਖਾਈ ਚੱਲ।
ਫੇਰ ਚੈਨੀ ਬਾਹਰ।
ਚੈਨੀ ਕਿਹੜੀ ਆ? ਓਏ ਹੋਏ ਹੋਏ।
ਇਹ ਉੱਤੇ ਬਾਹਰ।
ਇਹ ਐਨਕਾਂ।
ਐਨਕਾਂ।
ਤੇ ਉੱਪਰ ਬਾਲ।
ਹੁਣ ਚੈਨੀ ਵਿੱਚ ਕੋਈ ਦੇ ਲਾ ਬਾਲ। ਹੈ ਇਹਨਾਂ ਨੂੰ ਖੇਤੀ ਦੀ ਕਿਸਾਨੀ ਦਾ ਫਿਕਰ ਭੋਰਾ ਮਾੜਾ ਮੋਟਾ। ਲੈ।
ਕਿਸਾਨ, ਕਿਸਾਨ ਨਹੀਂ ਇਹ।
ਵੱਢ ਹੋ ਗਈ।
ਇਹ ਬਥੇਰਾ ਪੈਸੇ ਨੀ ਕਿਹੜਾ ਫਿਕਰ ਵਾ, ਦੇਖ ਲਾ, ਤਾਂ ਹੀ ਟੌਰ ਸ਼ੌਰ
ਕੱਢ ਹੋਣਾ ਬਾਹਰ।
ਇਹ ਬੋਰੀਆਂ ਭਰ ਭੁਰ ਕੇ ਪਤਾ ਨਹੀਂ ਕਿੱਥੇ ਰੱਖ ਹੋਈਆਂ ਇਹਨਾਂ।
ਉਹ ਚੇਤਾ ਭੁੱਲਿਆ, ਉਹ ਲੱਭਦੀ ਨਹੀਂ ਸਾਡੀਆਂ, ਉਹ ਕਿੱਥੇ ਗਈਆਂ।
ਹਾਂਜੀ ਬਾਬਿਓ, ਤੇ ਲੱਗੇ ਹੋ ਜੀ ਇੱਧਰ ਕੰਮ ਪੂਰਾ, ਮੰਡੀਆਂ 'ਚ ਕੰਮ ਹੈਗਾ ਪੂਰਾ ਜ਼ੋਰਾਂ ਸ਼ੋਰਾਂ ਤੇ। ਤੁਸੀਂ ਦੇਖ ਸਕਦੇ ਹੋ ਜੀ, ਰੱਛ ਪਈ ਜਾਂਦਾ ਤੇ ਉੱਤੋਂ ਬੱਦਲ ਵੀ ਹੋਈ ਜਾਂਦਾ ਤੇ ਬਾਬਾ ਸੁੱਖ ਰੱਖੇ। ਤੇ ਪੂਰਾ ਕੰਮ ਪੂਰਾ। ਦੇਖੋ ਇਹ ਦਰਖਤ ਕਿੰਨਾ ਸੋਹਣਾ ਹੀ ਫੁੱਲ ਲੱਗੇ ਜਾਮਣੀ। ਤੇ ਤੁਸੀਂ ਦੇਖ ਸਕਦੇ ਹੋ ਜੀ ਅੱਪਰੇ ਦੀ ਦਾਣਾ ਮੰਡੀ। ਤੇ ਆਪਣਾ ਸੁੱਖੇ ਦਾ ਫੋਨ ਆਇਆ ਸੀ, ਕਹਿੰਦਾ ਬਾਈ ਮੈਨੂੰ ਆ ਕੇ ਲੈ ਜਾਓ ਇੱਥੋਂ, ਤੇ ਉਹਨੂੰ ਲੈਣ ਆਇਆ ਇੱਥੋਂ ਸਰਵਿਸ ਸਟੇਸ਼ਨ ਤੋਂ। ਆਪਣੇ ਲੱਗ ਪਿਆ ਜੀ ਕੰਡਾ ਲੱਗਣ ਢੇਰੀ ਨੂੰ। ਤੇ ਤੁਸੀਂ ਦੇਖ ਸਕਦੇ ਹੋ ਜੀ, ਤੇ ਦੋ ਕੰਡੇ ਲਾਤੇ ਤੇ ਆਪਣੇ ਏਦਾਂ ਹੀ ਨਾਰਮਲੇ ਪਾਤਾ, ਦਾਣੇ ਸਾਫ਼ ਸੀ ਤੇ ਪੱਖਾ ਤਾਂ ਲਾਇਆ ਨਹੀਂ। ਤੇ ਦੇਖ ਦੋ ਕੰਡੇ ਲੱਗੇ ਵਾ ਜੀ ਤੇ ਲੇਬਰ ਪੂਰਾ ਕੰਮ ਖਿੱਚੀ ਜਾਂਦੀ ਆ ਜੀ।
ਬੱਲੇ ਤੇਰੇ ਆ ਗਿਆ ਚਾਹਲ ਪਰਿਵਾਰ ਆ, ਦੇਖੋ ਜੀ, ਫਰਾਟੇ ਮਾਰਦਾ ਹੋਇਆ।
ਤੁਹਾਨੂੰ ਪਤਾ ਹੀ ਆ ਕਿ ਕੱਲ੍ਹ ਕਣਕ ਵਢਾਏ ਸੀਗੇ 15 ਕੁ ਖੱਤੇ ਤੇ ਸਵੇਰੇ ਲੈ ਕੇ ਆਏ ਸੀਗੇ 4:30 ਤੇ ਆਪਣੇ ਤੁਸੀਂ ਦੇਖ ਸਕਦੇ ਕੰਡਾ ਲੱਗਦਾ ਪਿਆ ਤੇ ਹੋਰ ਅੱਧੇ ਕੁ ਘੰਟੇ ਤੱਕ ਫ੍ਰੀ ਹੋ ਜਾਣਾ ਤੇ ਫੇਰ ਚੱਲਾਂਗੇ ਜੀ ਘਰ ਨੂੰ। ਤੇ ਪਹਿਲਾਂ ਮੌਸਮ ਖਰਾਬ ਹੋ ਗਿਆ ਸੀਗਾ ਤੇ ਹੁਣ ਲੱਗੀ ਉਹ ਧੁੱਪ, ਵਧੀਆ ਮੌਸਮ ਆ ਤੇ 10-15 ਕੁ ਦਿਨ ਏਦਾਂ ਹੀ ਧੁੱਪ ਲੱਗੀ ਜਾਵੇ ਤੇ ਸਾਰਿਆਂ ਦੀਆਂ ਕਣਕਾਂ ਤੇ ਤੂੜੀਆਂ ਦਾ ਕੰਮ ਨਿਬੜ ਜਾਣਾ ਜੀ। ਤੇ ਬਾਕੀ ਹੁਣ ਰਹਿੰਦੇ ਖੱਤੇ ਹਲੇ ਤੂੜਾਂ ਵਾਲੀ ਮੋਟਰ ਤੇ ਤੇ ਵਾਢੀ ਵਾਲੀ ਮੋਟਰ ਤੇ, ਤੇ ਉਹ ਆਪਾਂ ਪਰਸੋਂ ਨੂੰ ਵਢਾਵਾਂਗੇ। ਤੇ ਕਮੈਂਟ ਕਰਕੇ ਜਰੂਰ ਦੱਸ ਦਿਓ ਕਿ ਤੁਹਾਨੂੰ ਕਿਵੇਂ ਦਾ ਲੱਗਾ ਜੀ ਬਲੌਗ। ਲਓ ਜੀ, ਆਪਣਾ ਕੰਮ ਨਿਬੜ ਗਿਆ ਜੀ ਦਾਣਿਆਂ ਦਾ ਤੇ ਬੋਰੀਆਂ 'ਚ ਭਰ ਗਈਆਂ ਤੇ ਉੱਧਰ ਵੀ ਸੀਗੇ ਜੀ ਤੇ ਆਪਣੇ ਆ ਵੀ ਨਿਬੜ ਗਿਆ। ਹਾਂਜੀ ਬਾਬਿਓ, ਤੇ ਬੋਰੀਆਂ ਭਰ ਗਈਆਂ ਤੇ ਹੋ ਗਏ ਆ ਫ੍ਰੀ ਤੇ ਹੁਣ ਚੱਲੇ ਆ ਜੀ ਘਰ ਨੂੰ। ਤੇ ਹੁਣ 25 ਤਰੀਕ ਨੂੰ ਮਸ਼ੀਨ ਆਊਗੀ ਤੇ ਬਾਕੀ ਖੇਤ ਜਿਹੜੇ ਰਹਿੰਦੇ ਉਹ ਫਿਰ ਉਦਣ ਨੂੰ ਵਢਾਵਾਂਗੇ ਪਰਸੋਂ ਨੂੰ। ਤੇ ਲੱਗੇ ਜੀ ਹੁਣ ਆਪਾਂ ਜੀ ਬਲੌਗ the and ਕਰਨ ਤੇ ਕਮੈਂਟਾਂ ਵਿੱਚ ਜਰੂਰ ਦੱਸ ਦਿਓ ਕਿ ਤੁਹਾਨੂੰ ਕਿਵੇਂ ਦਾ ਲੱਗਾ ਜੀ ਬਲੌਗ ਤੇ ਨਵੇਂ ਨਵੇਂ ਬਲੌਗ ਰੋਜ਼ ਲੈ ਕੇ ਆਵਾਂਗੇ। ਤੇ ਚਲੋ ਜੀ, ਸਾਰਿਆਂ ਦਾ thank you ਕਰਦੇ ਹਾਂ ਸਾਰਿਆਂ ਦਾ ਜੀ ਤੇ ਮਿਲਦੇ ਹਾਂ ਜੀ ਤੁਹਾਨੂੰ ਕੱਲ੍ਹ ਨੂੰ ਨਵਾਂ ਬਲੌਗ ਲੈ ਕੇ ਜੀ।